ਪਰਮੇਸ਼ਰ ਦਵਾਰ ਵਾਲੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਤੇ ਵੱਖ-ਵੱਖ ਧਾਰਾਵਾਂ ਤਹਿਤ ਦਰਜ ਹੋਏ ਮਾਮਲੇ ਨੂੰ ਗੰभीरता ਨਾਲ ਲੈਂਦਿਆਂ ਹੋਇਆਂ ਬਾਬਾ ਬਲਜੀਤ ਸਿੰਘ ਦਾਦੂਵਾਲ ਨੇ ਆਪਣਾ ਪ੍ਰਤੀਕਰਮ ਜਿਹੜਾ ਸੰਗਤਾਂ ਦੇ ਸੰਮੁਖ ਰੱਖਿਆ ਹੈ ਉਹਨਾਂ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਤੇ ਦਰਜ ਹੋਏ ਮਾਮਲੇ ਸਬੰਧੀ ਕੀ ਵਿਚਾਰ ਰੱਖੇ ਨੇ ਆਓ ਸੁਣਦੇ ਹਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਜਿਹੜਾ ਮੁਕੱਦਮਾ ਦਰਜ ਹੋਇਆ 302 ਦਾ 376 ਦਾ ਹਰੇਪ ਕੇਸ ਦਾ ਕਤਲ ਕੇਸ ਦਾ ਮੈਨੂੰ ਕੱਲ ਤੋਂ ਹੀ ਬਹੁਤ ਸਾਰੇ ਟੀਵੀ ਚੈਨਲਾਂ ਦੇ ਵੱਲੋਂ ਜਿਹੜੇ ਫੋਨ ਆ ਰਹੇ ਆ ਮੈਂ ਸਾਰੇ ਟੀਵੀ ਚੈਨਲਾਂ ਤੇ ਵੀ ਆਪਣੀ ਸਟੇਟਮੈਂਟ ਦਿੱਤੀ ਹੁਣ ਵੀ ਬਹੁਤ ਆ ਰਹੇ ਆ ਵੱਖ-ਵੱਖ ਵੈੱਬ ਚੈਨਲਾਂ ਤੋਂ ਮੈਂ ਸਾਂਝੇ ਤੌਰ ਤੇ ਅਪੀਲ ਕਰ ਦੇਣੀ ਚਾਹੁੰਦਾ ਮੇਰੀ ਇਸੇ ਸਟੇਟਮੈਂਟ ਨੂੰ ਜਿਹੜਾ ਹੈਗਾ ਸਾਰੇ ਚੈਨਲ ਜਿਹੜਾ ਉਹ ਲੈ ਸਕਦੇ ਆ ਵੱਖ-ਵੱਖਰੇ ਸਟੇਟਮੈਂਟ ਦੇਣੀ ਜਿਹੜੀ ਆ ਕਈ ਵਾਰੀ ਸਮੇਂ ਦੀ ਕਮੀ ਕਰਕੇ ਬਹੁਤ ਔਖਾ ਹੋ ਜਾਂਦਾ ਮੈਂ ਕੱਲ ਵੀ ਕਿਹਾ ਸੀ ਅੱਜ ਵੀ ਕਹਿ ਰਿਹਾ ਉਸ ਗੱਲ ਨੂੰ ਕਿ ਕਿਸੇ ਦੇ ਨਾਲ ਵੀ ਬੇਇਨਸਾਫੀ ਹੋਵੇ ਅਸੀਂ ਉਸ ਦੇ ਖਿਲਾਫ ਆ ਉਸ ਬੱਚੀ ਦੀ ਮੌਤ ਸਾਨੂੰ ਦੁੱਖ ਦੁੱਖ ਆ ਪਰਿਵਾਰ ਨਾਲ ਅਸੀਂ ਦੁੱਖ ਚ ਸ਼ਰੀਕ ਆ ਪਰ ਮੈਂ ਸਮਝਦਾ ਕਿ ਜਿਸ ਤਰੀਕੇ ਨਾਲ ਇੰਨੇ ਸਾਲਾਂ ਬਾਅਦ ਐਫ ਆਈ ਆਰ ਦਾ ਸਾਹਮਣੇ ਆਉਣਾ ਐਫ ਆਈ ਆਰ ਦਰਜ ਹੋਣੀ ਉਹ ਵੀ ਹਾਈ ਕੋਰਟ ਦੇ ਹੁਕਮਾਂ ਦੇ ਕੁਝ ਤਾਂ ਉਹਦੇ ਵਿੱਚ ਗੱਲਾਂ ਜਿਹੜੀਆਂ ਪੇਸ਼ ਕੀਤੀਆਂ ਹੋਣਗੀਆਂ ਜਿਸ ਕਰਕੇ ਹੋਇਆ ਭਾਵੇਂ ਭਾਈ ਰਣਜੀਤ ਸਿੰਘ ਦੇ ਨਾਲ ਸਾਡਾ ਵਿਚਾਰਾਂ ਦਾ ਗੁਰਮਤ ਵਿਚਾਰਾਂ ਦਾ ਵਖਰੇਵਾ ਵਾ ਇਸ ਲਈ ਸਮੇਂ ਤੋਂ ਪਰ ਮੈਂ ਫਿਰ ਵੀ ਕਹਿਣਾ ਚਾਹੁੰਨਾ ਕਿ ਭਾਈ ਰਣਜੀਤ ਸਿੰਘ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਨਹੀਂ ਦੇ ਸਕਦਾ ਵਿਚਾਰਾਂ ਦਾ ਵਖਰੇਵਾ ਹੋਣਾ ਵੱਖਰੀ ਗੱਲ ਆ ਵਿਚਾਰਾਂ ਦਾ ਵਖਰੇਵਾ ਜਦੋਂ ਬਾਬਾ ਹਰਨਾਮ ਸਿੰਘ ਦੇ ਨਾਲ ਉਹਦਾ ਟਕਰਾਅ ਪੈਦਾ ਹੋਇਆ ਸੀ ਤਾਂ ਉਹਨੇ ਦਮਦਮੀ ਟਕਸਾਲ ਦੇ ਪਹਿਲੇ ਮੁਖੀਆਂ ਤੇ ਫਿਰ ਸਰੋਵਰਾਂ ਗੁਰੂ ਸਹਿਬਾਨਾਂ ਤੇ ਕਈ ਤਰ੍ਹਾਂ ਦੀਆਂ ਟਿਕਾ ਟਿੱਪਣੀਆਂ ਉਹਨੇ ਆਪਣੇ ਅਨੁਸਾਰ ਕੀਤੀਆਂ ਜਿਨ੍ਹਾਂ ਨਾਲ ਅਸੀਂ ਸਹਿਮਤ ਨਹੀਂ ਸੀਗੇ ਪਰ ਮੈਂ ਕਹਿਣਾ ਚਾਹਨਾ ਕੇਸ ਦੇ ਵਿੱਚ ਜਿਹੜਾ ਹੈਗਾ ਇਹ ਜਿਹੜਾ ਕੇਸ ਇਸ ਤਰੀਕੇ ਦੇ ਨਾਲ ਮੇਰਾ ਜਿਹੜਾ ਮਨ ਕਹਿੰਦਾ ਮੈਂ ਆਪਣੇ ਮਨ ਦੀ ਗੱਲ ਹਰੇਕ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ ਕਿ ਭਾਈ ਰਣਜੀਤ ਸਿੰਘ ਢੱਡਣੀ ਵਾਲਾ ਇਸ ਤਰ੍ਹਾਂ ਦੀ ਘਟਨਾ ਜਿਹੜੀ ਆ ਉਹ ਨਹੀਂ ਕਰ ਸਕਦਾ ਹੋਰ ਭਾਵੇਂ ਕਿ ਬਹੁਤ ਸਾਰੀਆਂ ਗੱਲਾਂ ਤੇ ਸਾਡਾ ਉਹਨਾਂ ਦੇ ਨਾਲ ਤਲਖੀ ਵੀ ਆ ਵਿਚਾਰ ਵੱਖਰੇਵੇਂ ਵੀ ਆ ਪਰ ਇਸ ਤਰ੍ਹਾਂ ਦੀ ਘਟਨਾ ਜਿਹੜੀ ਆ ਨਹੀਂ ਗਾ ਬਾਕੀ ਇਨਵੈਸਟੀਗੇਸ਼ਨ ਦਾ ਹਿੱਸਾ ਵਾ ਪੁਲਿਸ ਨਰਪੱਖੇ ਦੀ ਜਾਂਚ ਕਰੇ ਤੇ ਕਿਸੇ ਵੀ ਬੇਗੁਨਾ ਦੇ ਉੱਤੇ ਕੋਈ ਕਾਰਵਾਈ ਨਾ ਹੋਵੇ ਔਰ ਜੇ ਕੋਈ ਗੁਨਾਹਗਾਰ ਆ ਤਾਂ ਉਹਨੂੰ ਬਖਸ਼ਿਆ ਨਾ ਜਾਵੇ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਸਿਆਸਤ ਪੋਲਿਟਿਕਸ ਜਿਹੜੀ ਆ ਪੱਖਪਾਤ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਇਹਦੇ ਵਿੱਚ ਹੋਣਾ ਚਾਹੀਦਾ